ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੇਰੇ ਨਾਲ ਬਾਬਾ ਜੀ ਵਾਰਦਾਤ ਹੋਈ ਆ, ਇਹ ਤਲਵੰਡੀ ਭਿੰਡਰ ਤੋਂ ਦੋ ਤਲਵੰਡੀ ਭਿੰਡਰ ਦੇ ਲੜਕੇ ਆ ਅਤੇ ਇੱਕ ਬਾਘਿਆਂ ਦਾ, ਇੱਕ ਵੀਲਾ ਬਾਜੀ, ਦੋ ਅਣਪਛਾਤੇ ਆ। ਉਹਨਾਂ ਦਾ ਮੈਨੂੰ ਪਤਾ ਨਹੀਂ ਅਤੇ ਇੱਕ ਜਿਹੜਾ ਮੇਨ ਸੀ, ਉਹਨੇ ਮੈਨੂੰ ਇਹ ਗੱਲ ਕਹੀ ਵੀ ਆਪਾਂ ਫੈਸਲਾ ਕਰਾ ਦਾਂਗੇ ਤੁਹਾਡਾ। ਉਹਦਾ ਨਾਂ ਹੈਗਾ ਜੀ ਲਾਡੀ, ਲਾਡੀ ਡਾਕਟਰ ਆ। ਉਹਨੇ ਮੈਨੂੰ ਕਿਹਾ ਫੈਸਲਾ ਕਰਾ ਦਾਂਗੇ। ਉਹਦੇ ਹੁੰਦਿਆਂ ਇੱਕ ਬੋਲੇ ਵਾਲ ਦਾ ਮੁੰਡਾ ਬਿੱਕਰ, ਉਹ ਵੀ ਗਵਾਹ ਸੀ। ਉਹਦੇ ਸਾਹਮਣੇ ਉਹਨੇ ਕਿਹਾ ਵੀ ਕੋਈ ਗੱਲ ਨਹੀਂ, ਮੇਰੇ ਹੁੰਦਿਆਂ ਕੋਈ ਗੱਲ ਨਹੀਂ ਕਰਦੇ, ਮੇਰੇ ਭਣੇਵੇਂ ਆ ਅਤੇ ਤੁਸੀਂ ਵੀ ਨਾ ਕੋਈ ਗੱਲ ਕਰਿਓ। ਅਤੇ ਮੈਂ ਬਾਬਾ ਜੀ ਸਗੋਂ ਇੱਥੋਂ ਤੱਕ ਉਹਨਾਂ ਨੂੰ ਕਿਹਾ, ਮੈਂ ਚਲੋ ਪਾਣੀ ਧਾਣੀ ਪੀ ਲੈਂਦੇ ਹਾਂ ਜੇ ਭਰਾ ਆਏ ਆ, ਅਤੇ ਮੈਂ ਚੱਲ ਵੀਰ ਜੀ ਤੁਸੀਂ ਫੈਸਲਾ ਕਰਾਉਣ ਲੱਗੇ। ਮੈਂ ਬਾਬਾ ਜੀ ਉਹਨਾਂ ਨੂੰ ਕਹਿ ਤਾ ਵੀ ਚਲੋ ਪਾਣੀ ਦੀ ਬੋਤਲ ਫੜ ਕੇ ਲੈ ਆਵਾਂ, ਮੈਂ ਮੁੰਡੇ ਨੂੰ ਪਾਣੀ ਦੀ ਬੋਤਲ ਲੈਣ ਕਰਦਾ। ਅਤੇ ਬਾਬਾ ਜੀ ਆਉਂਦਿਆਂ ਉੱਤਰ ਕੇ ਆਏ ਅਤੇ ਮੇਰੇ ਉਹਨੇ ਸਿਰ 'ਚ ਮਾਰਨ ਲੱਗਾ, ਪਹਿਲਾਂ ਵਾਰ ਕਰਨ ਲੱਗਾ ਅਤੇ ਮੈਂ ਕਰੀ ਹੱਥ ਕਰਤਾ। ਮੈਂ ਮੇਰਾ ਉਹਨੇ ਹੱਥ 'ਚ ਦਾਤਰ ਮਾਰਿਆ, ਬਾਅਦ ਮੇਰੇ ਇੱਕ ਨੇ ਲੱਕ 'ਤੇ ਮਾਰਤਾ। ਫਿਰ ਮੈਂ ਭੱਜ ਕੇ ਬਚ ਮੈਂ ਆਪਣੀ ਜਾਨ ਬਚਾਈ ਅਤੇ ਬਾਅਦ 'ਚ ਵਿੱਚ ਉਹਨੇ ਫਿਰ ਮੇਰੇ ਮਗਰ ਭੱਜਿਆ। ਫਿਰ ਮੈਂ ਜਿਹਦੇ ਨਾਲ ਕਾਰਨ ਵੀ ਮੈਨੂੰ ਨਹਿਰ ਦੇ ਵਿੱਚ ਛਾਲ ਲਗਾ ਲਗਾ ਕੇ ਅਤੇ ਫਿਰ ਮੈਂ ਉੱਦਾਂ ਨਹਿਰ ਪਾਰ ਕਰਕੇ ਅਗਲੇ ਬੰਨੇ ਗਿਆ, ਤਾਂ ਮਗਰ ਫਿਰ ਮੇਰੇ ਦੁਬਾਰਾ ਨਹਿਰ ਪਾਰ ਕਰਕੇ ਅਗਲੇ ਬੰਨੇ ਆਏ ਉੱਧਰ। ਜੇ ਬਾਬਾ ਜੀ ਮਤਲਬ ਇਹ ਤੋਂ ਇਹ ਆ ਵੀ ਜੇ ਮੈਨੂੰ ਕੁਝ ਵੀ ਹੁੰਦਾ ਵਾ, ਇਹ ਤੋਂ ਇਹ ਵੀ ਇਹ ਜ਼ਿੰਮੇਵਾਰ ਹੋਣਗੇ ਕਿ ਮੰਨ ਲਓ ਕੱਲ੍ਹ ਨੂੰ ਕੋਈ ਮੇਰਾ ਨੁਕਸਾਨ ਹੁੰਦਾ ਵਾ ਅਤੇ ਇਹੋ ਹੀ ਜ਼ਿੰਮੇਵਾਰ ਹੋਣਗੇ, ਕਿਉਂਕਿ ਇਹਨਾਂ ਨੇ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀਆਂ ਵਾ। ਇਹਨਾਂ ਨੇ ਮੈਨੂੰ ਇਹ ਵੀ ਕਿਹਾ ਵੀ ਤੇਰੇ ਅਸੀਂ ਗੋਲੀ ਮਾਰਨੀ ਹੈ। ਇਹਨਾਂ ਨੇ ਮੈਨੂੰ ਪਹਿਲਾਂ ਵੀ ਇਹਨਾਂ ਕੋਲ ਹਥਿਆਰ ਹੈਗੇ, ਪਹਿਲਾਂ ਵੀ ਜੇਲ੍ਹ ਜੂਲ ਕਾ ਬਾਬਾ ਜੀ ਜੇਲ੍ਹ 'ਚ ਹੋ ਕੇ ਆਏ ਆ, ਪਹਿਲਾਂ ਵੀ ਇਹਨਾਂ ਚੋਰੀ ਚੂਰੀ ਦੇ ਕੇਸ ਹੈਗੇ ਆ। ਅਤੇ ਇਹਨਾਂ ਨੇ ਇਹੋ ਗੱਲ ਕਹੀ ਵੀ ਮੈਂ ਤੈਨੂੰ ਮਾਰਨ ਦੀ ਕੋਸ਼ਿਸ਼ ਕਰ, ਮਤਲਬ ਤੇਰੇ ਗੋਲੀ ਮਾਰਨੀ ਆਣ ਕੇ। ਅਤੇ ਜਦੋਂ ਮੈਂ ਗਾੜੀ ਭੱਜਣ ਡਿਆ ਪਿਆ ਨਾ, ਮੇਰੇ ਪਹਿਲਾਂ ਸਿਰ 'ਚ ਆਉਂਦਿਆਂ ਮਾਰਨ ਦੀ ਕੋਸ਼ਿਸ਼ ਕੀਤੀ, ਮੈਂ ਗਾੜੀ ਹੱਥ ਕਰਤਾ, ਬਾਅਦ 'ਚ ਇਹਨੇ ਮੇਰੇ ਲੱਕ 'ਚ ਮਾਰਿਆ, ਫਿਰ ਮੈਂ ਨਹਿਰ 'ਚ ਸ ਮਤਲਬ ਛਾਲ ਲਗਾਈ ਅਤੇ ਫਿਰ ਮੈਂ ਅੱਗੇ ਭੱਜਾ। ਉਹ ਤੋਂ ਬਾਅਦ 'ਚ ਬਾਬਾ ਜੀ ਮਤਲਬ ਮੈਂ ਬੇਹੋਸ਼ ਹੋ ਕੇ ਡਿੱਗ ਗਿਆ ਅਗਲੇ ਬੰਨੇ, ਜਿਹੜਾ ਮੈਨੂੰ ਅੰਕਲ ਹੋਣਾਂ ਨੇ ਚੱਕਿਆ ਆਣ ਕੇ। ਕੁਝ ਕੁ ਅੰਕਲ ਉੱਥੇ ਮੈਨੂੰ ਪ- ਅੰਕਲ ਹੋਣਾਂ ਨੇ ਚੱਕਿਆ, ਲਾਗੇ ਦੇ ਸਾਡੇ ਅੰਕਲ ਸੀ, ਉਹਨਾਂ ਨੇ ਮੈਨੂੰ ਚੱਕਿਆ ਅਤੇ ਇੱਕ ਸਾਡੇ ਪਿੰਡ ਦਾ ਮੁੰਡਾ ਜਿਹੜਾ ਮੇਰੇ ਨਾਲ ਹੀ, ਉਹਨੇ ਮੈਨੂੰ ਚੱਕਿਆ। ਇਹਨਾਂ ਨੇ ਬਾਬਾ ਜੀ ਅੱਗੇ ਮੈਨੂੰ ਨਾ ਇੱਕ ਦਿਨ ਗੁਰਦੁਆਰਾ ਸਾਹਿਬ ਮੈਂ ਮੱਥਾ ਟੇਕਣ ਗਿਆ ਸੀ, ਉੱਥੇ ਸੀ ਸੀ ਟੀ ਵੀ ਕੈਮਰੇ ਦੇ ਸਾਹਮਣੇ ਵੀ ਇਹਨਾਂ ਨੇ ਮੈਨੂੰ ਘੇਰ ਲਿਆ। ਉੱਥੇ ਵੀ ਮੇਰੇ ਮਗਰ ਆ ਗਏ ਚਾਰ ਪੰਜ ਜਣੇ। ਉਦੋਂ ਮੈਂ ਰੁਮਾਲ ਬੰਨ੍ਹ ਕੇ ਹੱਥ ਧੋਣ ਡਿਆ, ਜਦੋਂ ਇਹਨਾਂ ਨੇ ਮੈਨੂੰ ਆਣ ਕੇ ਉੱਥੇ ਫੜ ਲਿਆ ਵੀ ਹਾਂ ਦਾ ਤੂੰ ਇੱਦਾਂ ਕਿਹਾ। ਅਤੇ ਇਹਨਾਂ ਨੇ ਮੈਨੂੰ ਉੱਦਣ ਹੀ ਘੇਰ ਲਿਆ, ਉੱਦਣ ਹੀ ਮੈਨੂੰ ਮਾਰਨ ਲੱਗੇ ਉੱਥੇ ਗੁਰਦੁਆਰੇ। ਫਿਰ ਉਹਨਾਂ ਨੇ ਉੱਥੇ ਬੰਦਿਆਂ ਨੇ ਮੈਨੂੰ ਕਹਿ ਤਾ ਵੀ ਨਹੀਂ ਨਹੀਂ, ਇੱਥੇ ਗੁਰੂ ਗੁਰੂ ਘਰ ਨਹੀਂ ਆਪਾਂ ਕੋਈ ਗੱਲ ਕਰਨੀ। ਇਹਨਾਂ ਨੇ ਬਾਬਾ ਜੀ ਉੱਦਣ ਮੇਰਾ ਮਸਾਂ ਬਚਾਇਆ ਅਤੇ ਬਾਅਦ 'ਚ ਇਹਨਾਂ ਅੱਜ ਪੰਜਵੇਂ ਛੇਵੇਂ ਦਿਨ ਮੈਨੂੰ ਫਿਰ ਘੇਰ ਲਿਆ ਇਹਨਾਂ ਨੇ। ਇਹਨਾਂ ਨੇ ਅੱਗੇ ਵੀ ਕਈ ਮੇਰਾ ਪਿੱਛਾ ਕੀਤਾ ਸੀ, ਜੇ ਮੈਂ ਕਿਤੇ ਮੰਨ ਲਓ ਦੁਕਾਨ ਤੋਂ ਕੰਮ ਜਾਂਦਾ ਸੀ। ਹੁਣ ਤਾਂ ਬਾਬਾ ਜੀ ਇਹਨਾਂ ਨੇ ਮੈਨੂੰ ਮਾਰਨ ਦੀ ਮਤਲਬ ਵੀ ਆਪਣੇ ਨੂੰ ਮਾਰਨ ਆਏ ਪੂਰਾ, ਮਤਲਬ ਮਾਰਨ ਦੀ ਵਜ੍ਹਾ ਨਾਲ ਉਹਨੇ ਹਮਲਾ ਕੀਤਾ ਕਿ ਮਾਰ ਕੇ ਜਾਣਾ ਵਾ। ਉਹਨਾਂ ਇਹੋ ਗੱਲ ਕੀਤੀ ਵੀ ਮਾਰ ਕੇ ਜਾਣਾ ਜਾਨੋਂ ਹੀ। ਉਹਨਾਂ ਨੇ ਮੈਨੂੰ ਪਹਿਲਾਂ ਕਹਿ ਤਾ ਤੈਨੂੰ ਮਾਰ ਦੇਣਾ ਜਾਨੋਂ ਹੀ।
ਜੀ ਕੀ ਫਤਿਹ ਜੀ।
ਦਵਿੰਦਰ ਜੀ, ਜਿਹੜਾ ਮਾਮਲਾ ਸਾਹਮਣੇ ਆਇਆ, ਗੁੱਟ ਮੁੰਡੇ ਦਾ ਵੱਢਿਆ ਗਿਆ, ਕੀ ਮਾਮਲਾ ਕੀ ਹੈ ਜੀ?
ਵੀਰ ਜੀ, ਮਾਮਲਾ ਇਸ ਤਰ੍ਹਾਂ ਵਾ ਕਿ ਪੰਜਾਬ ਸਰਕਾਰ ਵੀ ਨਸ਼ਿਆਂ ਦੇ ਉੱਪਰ ਰੋਕਥਾਮ ਵਾਸਤੇ ਸੰਗਤ ਨੂੰ ਅਪੀਲ ਕਰ ਰਹੀ ਹੈ ਕਿ ਨੌਜਵਾਨ ਅੱਗੇ ਆਉਣ। ਅਫਸਰ ਸਾਹਿਬਾਨਾਂ ਨੂੰ ਹਦਾਇਤਾਂ ਦਿੱਤੀਆਂ ਜਾ ਰਹੀਆਂ ਕਿ ਪੰਜਾਬ ਦੇ ਵਿੱਚ ਘਰ ਘਰ ਨਸ਼ਾ ਜਿਹੜਾ ਘਰ ਘਰ ਗਿਆ। ਬਹੁਤ ਵਾਰ ਵੇਖਿਆ ਜਾਂਦਾ ਸੋਸ਼ਲ ਮੀਡੀਆ ਤੇ ਵੀ ਕਿ ਨਿਹੰਗ ਸਿੰਘ ਬਾਣਿਆਂ ਦੇ ਅੰਦਰ ਵੀ ਕੁਝ ਲੋਕ ਗੁੰਡਾਗਰਦੀ ਕਰਦੇ ਨਜ਼ਰ ਆਉਂਦੇ ਆ, ਲੁੱਟਾਂ ਖੋਹਾਂ ਕਰਦੇ ਨਜ਼ਰ ਆਉਂਦੇ ਆ, ਬਦਮਾਸ਼ੀ ਕਰਦੇ ਨਜ਼ਰ ਆਉਂਦੇ ਆ ਤੇ ਨਸ਼ਾ ਕਰਦੇ ਤੇ ਕਰਾਉਂਦੇ ਨਜ਼ਰ ਆਉਂਦੇ ਆ। ਇਹਦੇ ਤਹਿਤ ਹੀ ਪਿੰਡ ਜਿਹੜਾ ਵਾ ਘੁਮਾਣਾ ਦੇ ਕੋਲ ਆ, ਉੱਥੋਂ ਦਾ ਇੱਕ ਸਾਡਾ ਵੀਰ ਆ ਪ੍ਰਤਾਪ ਸਿੰਘ, ਉਹਨਾਂ ਨੇ ਰਾਤੀ ਮੇਰੇ ਨਾਲ ਸੰਪਰਕ ਕੀਤਾ, ਉਹਦੇ ਵੱਡੇ ਭਰਾ ਨੇ, ਕਿ ਸਾਡੇ ਭਰਾ ਦਾ ਗੁੱਟ ਵੱਢ ਦਿੱਤਾ ਗਿਆ। ਕਾਰਨ ਇਹ ਕਿ ਉਹ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਨਸ਼ਾ ਕਰਦੇ ਤੇ ਵੇਚਦੇ ਸੀ ਤੇ ਲੁੱਟਾਂ ਖੋਹਾਂ ਕਰਦੇ ਸੀ। ਇਸ ਬੰਦੇ ਨੇ ਜਿਹੜਾ ਵਾ ਇਤਰਾਜ਼ ਜਤਾਇਆ ਤੇ ਇਹਦੇ ਨਾਲ ਖੁੰਦਕਬਾਜੀ ਰੱਖਣੀ ਸ਼ੁਰੂ ਕਰ ਦਿੱਤੀ ਤੇ ਕੁਝ ਇਹ ਬੰਦਾ ਸੀ ਕੋਈ, ਉਹਨੇ ਜਾ ਕੇ ਇਹਨੂੰ ਆਖਿਆ ਵੀ ਯਾਰ ਤੁਸੀਂ ਇਹ ਰੋਜ਼ ਦਾ ਜਿਹੜਾ ਵਾ ਖੁੰਦਕਬਾਜੀ ਤੁਹਾਡੀ ਮਿਟਾ ਦਿੰਦਾ, ਮੇਰੇ ਨਾਲ ਚੱਲੋ। ਉਹ ਬੰਦਾ ਜਿਹੜਾ ਵਾ ਰਾਜੀਨਾਮਾ ਦੇ ਤਹਿਤ ਇਸ ਬੰਦੇ ਨੂੰ ਫੋਨ ਕਰਕੇ ਅੱਧੀ ਰਾਤ ਨਹਿਰ ਤੇ ਲੈ ਗਿਆ ਤੇ ਨਹਿਰ ਤੇ ਜਾ ਕੇ ਜਿਹੜਾ ਵਾ ਉਹਨਾਂ ਨੇ ਇਹਨੂੰ ਰਾਜੀਨਾਮਾ ਦੇ ਤਹਿਤ ਉਹਦੇ ਤੇ ਉੱਪਰ ਹਮਲਾ ਕਰਕੇ ਉਹਦਾ ਜਿਹੜਾ ਗੁੱਟ ਵੱਢ ਦਿੱਤਾ। ਪਹਿਲਾਂ ਉਹ ਮੁੰਡਾ ਦੱਸ ਰਿਹਾ ਸੀ ਮੈਨੂੰ ਕਿ ਭਾਜੀ ਮੇਰਾ ਜਦੋਂ ਧੌਣ ਤੇ ਵਾਰ ਕਰਨ ਲੱਗੇ ਤੇ ਮੈਂ ਅੱਗੇ ਹੱਥ ਕਰ ਦਿੱਤਾ ਤੇ ਆ ਜਿਹੜਾ ਅੱਧਾ ਗੁੱਟ ਉਹਦਾ ਵੱਢਿਆ ਗਿਆ, ਠੀਕ ਹੈ। ਉਹਦੇ ਤਹਿਤ ਹੀ ਦੂਜਾ ਵਾਰ ਉਹਨੇ ਵੀਰ ਨੇ ਜਿਹੜਾ ਵਾ ਉਹਦੀ ਲੱਤ ਤੇ ਕੀਤਾ ਤੇ ਜਦੋਂ ਭੱਜਾ ਵਾ ਤੇ ਇਹਨੇ ਮੁੰਡਾ ਬੜਾ ਯੁਰਤ ਵਾਲਾ ਨਿਕਲਿਆ ਤੇ ਉਹਨੇ ਜਾ ਕੇ ਨਹਿਰ 'ਚ ਛਾਲ ਮਾਰਨ ਦੀ ਕੋਸ਼ਿਸ਼ ਕੀਤੀ। ਨਹਿਰ 'ਚ ਛਾਲ ਮਾਰਨ ਦੇ ਬਾਵਜੂਦ ਵੀ ਯਾਨੀ ਕਿ ਪਿੱਛੋਂ ਭੱਜਦਿਆਂ ਨੂੰ ਉਹਦੇ ਲੱਕ ਦੇ ਵਿੱਚ ਵਾਰ ਕੀਤਾ ਤੀਜੇ ਬੰਦੇ ਨੇ ਖੰਡੇ ਦੇ ਨਾਲ, ਤੇ ਤਿੰਨ ਵਾਰ ਟੋਟਲ ਉਹਦੇ ਤੇ ਹੋਏ ਆ। ਮੁੰਡੇ ਦਾ ਗੁੱਟ ਡੈਮੇਜ ਹੋ ਚੁੱਕਾ ਵਾ। ਇਹ ਇਦੋਂ ਪਹਿਲਾਂ ਵੀ ਘੁਮਾਣਾ ਦੇ ਕੋਲ ਹੀ ਇੱਕ ਨਿਹੰਗ ਸਿੰਘ ਵੱਲੋਂ ਚਾਹ ਮੰਗਣ ਤੇ ਇੱਕ ਮਜ਼ਦੂਰ ਦੇ ਉੱਪਰ ਜਿਹੜਾ ਸੀ ਲੱਤ ਵੱਢ ਦਿੱਤੀ ਗਈ ਸੀ, ਉਹਦਾ ਵੀ ਮੈਂ ਹਸਪੀਟਲ ਪਤਾ ਲੈਣ ਆਇਆ। ਆਏ ਦਿਨ ਮਜ਼ਦੂਰਾਂ ਦੇ ਉੱਪਰ ਜਿਹੜਾ ਵਾ ਅਤਿਆਚਾਰ ਹੋ ਰਿਹਾ ਵਾ ਪਿੰਡਾਂ ਦੇ ਵਿੱਚ ਕੁਝ ਘੜੰਮ ਚੌਧਰੀਆਂ ਵੱਲੋਂ। ਫਿਰ ਜਦੋਂ ਕੋਈ ਸਾਡੇ ਵਰਗਾ ਬੰਦਾ ਬੋਲਦਾ ਤੇ ਕਹਿੰਦੇ ਜਾਤ ਪਾਤ ਦੀ ਗੱਲ ਕਰਦਾ। ਬਾਈ ਤੁਸੀਂ ਜਾਤ ਪਾਤ ਖਤਮ ਕਰੋਗੇ ਤਾਂ ਹੀ ਆ ਨਾ ਗੱਲ, ਜਾਤ ਪਾਤ ਦੀ ਨਹੀਂ, ਨਸ਼ੇ ਕਰਨ ਵਾਲਾ ਕਿਸੇ ਜਾਤ ਦਾ ਵੀ ਹੋ ਸਕਦਾ।
ਪੁਲਿਸ ਵੱਲੋਂ ਕਹਿ ਰਿਹਾ ਕਿ ਪੁਰਾਣੀ ਰੰਜਿਸ਼ ਸੀ ਕਿ ਨਸ਼ੇ ਦੀ ਕੋਈ ਗੱਲਬਾਤ ਨਹੀਂ, ਉਹ ਜਾਂਚ ਦਾ ਕਿੰਨੇ ਵਿਸ਼ਾ ਹੈ।
ਪੁਰਾਣੀ ਰੰਜਿਸ਼ ਭਾਜੀ ਕੋਈ ਇਹਨਾਂ ਦਾ ਜਮਾਂਦਰੂ, ਕੋਈ ਇਹਨਾਂ ਦਾ ਕੋਈ ਥੜਾ ਵਾ, ਉਹ ਦੁਸ਼ਮਣੀ ਇਹਨਾਂ ਦੀ ਹੈਗੀ ਆ, ਜੋ ਹੈਗਾ ਸੀ ਤੁਹਾਡੇ ਸਾਹਮਣੇ ਦੱਸ ਦਿੱਤਾ ਵਾ। ਬਾਕੀ ਪੁਲਿਸ ਆਈ ਸੀ, ਉਹਨਾਂ ਨੇ ਮੈਂ ਕੋਲ ਬਹਿ ਕੇ ਲਾਗੇ ਜਿਹੜੇ ਆ ਉਹ ਬਿਆਨ ਦਰਜ ਕਰਵਾਏ ਆ, ਠੀਕ ਹੈ, ਤੇ ਜੋ ਉਹਨਾਂ ਨੇ ਪੁੱਛਿਆ ਇਨ ਬਿਨ ਜਿਹੜਾ ਉਹਨਾਂ ਨੇ ਬਿਆਨ ਦਰਜ ਕੀਤੇ ਆ ਤੇ ਕਾਰਵਾਈ ਅਸੀਂ ਮੰਗ ਕੀਤੀ ਆ ਵੀ ਟੋਟਲ ਪੰਜ ਬੰਦੇ ਆ, ਜਿਹੜਾ ਸਾਜ਼ਿਸ਼ਕਰਤਾ ਬੰਦਾ ਲਾਡੀ ਲਾਡੀ ਆ ਉਹਨੂੰ ਵਿੱਚ ਵੀ ਰੱਖਿਆ ਜਾਵੇ, ਠੀਕ ਹੈ, ਕਿਉਂਕਿ ਉਹੀ ਬੰਦਾ ਲੈ ਕੇ ਗਿਆ, ਉਹੀ ਬੰਦੇ ਨੇ ਤਹਿਤ ਉਹਦੇ ਸਾਹਮਣੇ ਹਮਲਾ ਹੋਇਆ। ਸ਼ੁਕਰ ਕਰੋ ਮੁੰਡੇ ਦੀ ਜਾਨ ਬਚ ਗਈ ਹੈ, ਫਿਰ ਵੀ ਮੁੰਡਾ ਬੜਾ ਦਲੇਰੀ ਵਾਲਾ ਨਿਕਲਿਆ ਕਿ ਹੱਥ ਲੈ ਕੇ ਵੀ ਹਸਪੀਟਲਾਂ ਦੇ ਵਿੱਚੋਂ ਦਰਬਾਦਰ ਜਿਹੜਾ ਜਰਾ ਯੁਰਤ ਦੇ ਨਾਲ ਤੁਰਦਾ ਫਿਰਦਾ ਰਿਹਾ ਵਾ। ਸੋ ਇਹਨੂੰ ਨੱਥ ਪਾਉਣ ਵਾਲੀ ਹੈ। ਜੇਕਰ ਇਨਸਾਫ ਨਹੀਂ ਮਿਲਿਆ ਤਾਂ ਨਿਹੰਗ ਸਿੰਘ ਜਥੇਬੰਦੀਆਂ ਦੇ ਚੇਅਰਮੈਨ ਸਾਹਿਬ ਨੂੰ ਵੀ ਬੇਨਤੀ ਕੀਤੀ ਆ, ਅਸੀਂ ਆਉਣ ਵਾਲੇ ਦਿਨਾਂ ਦੇ ਐਸਐਸਪੀ ਬਟਾਲਾ ਦਾ ਦਫ਼ਤਰ ਘੇਰਾਂਗੇ ਜਦ ਤੱਕ ਇਹਨਾਂ ਲੋਕਾਂ ਨੂੰ ਸਜ਼ਾ ਨਹੀਂ ਮਿਲ ਜਾਂਦੀ। ਤੇ
ਲੇਕਿਨ ਕਿਹਾ ਜਾ ਰਿਹਾ ਕਿ ਮੁੱਖ ਦੋਸ਼ੀ ਨੂੰ ਬਾਹਰ ਕੱਢਣ ਦੀ ਗੱਲ ਵੀ ਕੀਤੀ ਜਾ ਰਹੀ ਸੀ, ਪਰਿਵਾਰ ਤੇ ਪ੍ਰੈਸ਼ਰ ਵੀ ਪਾਇਆ ਜਾ ਰਿਹਾ ਸੀਗਾ, ਇਸ ਤਰ੍ਹਾਂ ਦੀ ਕੋਈ ਕਿੰਨੀ
ਦੇਖੋ ਮੇਰੇ ਸਾਹਮਣੇ ਤਾਂ ਕੋਈ ਪੁਲਿਸ ਦੇ ਇਦਾਂ ਦੀ ਕੋਈ ਗੱਲ ਨਜ਼ਰ ਨਹੀਂ ਆਈ ਮੇਰੇ ਸਾਹਮਣੇ। ਜੇਕਰ ਹੋਏਗੀ ਤਾਂ ਵੀਰੇ ਤੁਹਾਡੇ ਜਨਤਾ ਤੱਕ ਸਾਹਮਣੇ ਰੱਖਾਂਗੇ। ਦਬਾਅ ਦਬੂ ਵਾਲਾ ਸਾਡੇ ਤੇ ਕੰਮ ਕੋਈ ਨਹੀਂ।
ਨਹੀਂ ਨਹੀਂ, ਉਹਨਾਂ ਵੱਲੋਂ ਪੁਲਿਸ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਜਿਹੜਾ ਮੇਨ ਦੋਸ਼ੀ ਆ ਉਹਨੂੰ ਬਾਹਰ ਕੱਢ ਦਿੱਤਾ ਜਾਵੇ, ਬਾਕੀ ਤੇ ਮਾਮਲਾ ਦਰਜ
ਹੁਣ ਕਿਉਂ ਕੀ ਗੱਲ ਮੈਨੂੰ ਨਹੀਂ ਪਤਾ, ਪਰ ਉਹਦੀ ਰਿਸ਼ਤੇਦਾਰੀ ਹੋ ਸਕਦੀ ਉਹਨਾਂ ਦੀ। ਮੇਰੇ ਸਾਹਮਣੇ ਤਾਂ ਦੀ ਗੱਲ ਹੋਈ ਕੋਈ ਨਹੀਂ, ਕੋਈ ਦੋਸ਼ੀ ਬਾਹਰ ਨਹੀਂ ਕੱਢਿਆ ਜਾਏਗਾ। ਇਹ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਇਹਨਾਂ ਨੇ ਤੇ ਪਾਇਆ ਗੰਦ ਇਹਨਾਂ ਲੋਕਾਂ ਨੇ। ਸੋ ਹੁਣ ਕਿਸੇ ਵੀ ਦਲਿਤ ਸਮਾਜ ਦੇ ਐਸੀ ਭੈਣ ਭਰਾਵਾਂ ਦੇ ਨਾਲ ਮੈਂ ਇੱਕ ਧੱਕਾ ਨਹੀਂ ਹੋਣ ਦੇਣਾ। ਜਿੱਥੇ ਵੀ ਯਾਦ ਕਰਨਗੇ ਮੈਂ ਪਹੁੰਚਿਆ ਕਰਨਾ, ਜੋ ਮਰਜ਼ੀ ਹੋਵੇ।
ਪੁਲਿਸ ਦਾ ਰਵੱਈਆ ਠੀਕ ਸੀਗਾ
ਮੇਰੇ ਸਾਹਮਣੇ ਤੱਕ ਠੀਕ ਸੀ, ਉਦੋਂ ਬਾਅਦ ਜਿਹੜਾ ਬਾਕੀ ਤੁਸੀਂ ਆਪ ਹੀ ਦੇਖ ਲਿਆ ਰਵੱਈਆ, ਉਹ ਮੇਰੇ ਖਿਆਲ ਨਾਲ ਦਿਖਾਉਣ ਦੀ ਲੋੜ ਨਹੀਂ ਆ। ਜੇ ਸਾਡਾ ਸਾਥ ਦੇਣਗੇ ਜੀਓ ਧੰਨਵਾਦ ਕਰਾਂਗੇ ਦਿਲੋਂ ਉਹਨਾਂ ਦਾ, ਅਫਸਰ ਸਾਹਿਬਾਨਾਂ ਦਾ ਵੀ। ਜੇਕਰ ਇਹ ਸਾਡੀ ਜਿਹੜੀ ਆ ਉਹ ਹੱਕ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕਰਨਗੇ ਜਾਂ ਕਿਸੇ ਕਿਸਮ ਦਾ ਸਾਨੂੰ ਇਨਸਾਫ ਨਾ ਮਿਲਿਆ ਤੇ ਇਹ ਭੈਣ ਭਰਾਵਾਂ ਨੂੰ ਨਾਲ ਲੈ ਕੇ ਜਿਹੜਾ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਬਟਾਲਾ ਦੇ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗਾ। ਮੇਰੇ ਵੀਰ।
ਮੀਰ ਜੀ, ਥੋੜਾ ਜਿਹਾ ਬਰੀਫ ਕਰ ਦਿਓ ਪਲੀਜ਼ ਕਾਈਂਡਲੀ, ਕਿਉਂ
ਉਹਨਾਂ ਨੇ ਜੋ ਬਿਆਨ ਦਿੱਤੇ ਆ, ਉਹਦੇ ਮੁਤਾਬਕ ਅਸੀਂ ਬਿਆਨ ਲੈ ਲਏ, ਜਿਹੜੀ ਕਾਰਵਾਈ ਬਣਦੀ ਉਹ ਕਰ।
ਸਰ ਕਿੰਨੇ ਲੋਕ ਨੇ ਜਿਨ੍ਹਾਂ ਵੱਲੋਂ?
ਪੰਜ ਲੋਕ ਆ, ਪਰ ਆਪਾਂ ਨਾਂ ਨਹੀਂ ਸ਼ੇਅਰ ਕਰ ਸਕਦੇ ਕਿਉਂਕਿ ਸਾਡੀ ਤਫਤੀਸ਼ ਦਾ ਪਾਰਟ ਹੈ।
ਲੇਕਿਨ ਜੋ ਪਰਿਵਾਰ ਦਾ ਕਹਿਣਾ ਹੈ ਜਾਂ ਸਾਨੂੰ ਇਨਪੁਟ ਮਿਲ ਰਹੀ ਹੈ ਕਿ ਮੇਨ ਦੋਸ਼ੀ ਨੂੰ ਬਾਹਰ ਕੱਢਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਬਾਈ ਨੇਮ ਪਰਚਾ ਹੋਏਗਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਸਾਰੇ ਦੋਸ਼ੀ ਵਿੱਚ ਆ, ਬਾਈ ਨੇ ਪਰਚਾ ਹੋਏਗਾ।
ਕੀ ਕੀ ਅ, ਮੁੰਡੇ ਨੇ ਕੀ ਦੱਸਿਆ ਜੀ, ਕਿਸ ਤਰ੍ਹਾਂ ਕਿਉਂ ਗੁੱਟ ਵੱਢਿਆ ਗਿਆ? ਕੋਈ ਪੁਰਾਣੀ ਰੰਜਿਸ਼ ਸੀ?
ਇਹਨਾਂ ਦਾ ਕੋਈ ਆ ਪੁਰਾਣੀ ਤੇ ਰੰਜਿਸ਼ ਸੀ, ਉਹਦੇ ਝਗੜਾ ਹੋਇਆ ਤੇ ਉਹਦੇ ਕਰਕੇ ਇਹਨਾਂ ਨੇ ਮਤਲਬ।
ਦੱਸਿਆ ਜਾ ਰਿਹਾ ਕਿ ਨਸ਼ੇ ਨੂੰ ਰੋਕਣ ਲਈ ਐਸਾ ਕੀਤਾ ਗਿਆ ਸੀ, ਪਰ ਉਹਨਾਂ ਵੱਲੋਂ ਇਹ ਹਮਲਾ ਕੀਤਾ।
ਇਹ ਮੁੰਡੇ ਵੱਲੋਂ।
ਉਹ ਵੀ ਵੇਖ ਲਾਂਗੇ, ਕੋਈ ਗੱਲ ਨਹੀਂ, ਜਾਣਕਾਰੀ ਵੇਖ ਲਾਂਗੇ, ਜੇ ਇਹੋ ਜਿਹੀ ਗੱਲ ਹੋਈ ਉਹ ਵੀ ਵੇਖ ਲਾਂਗੇ।
ਕਿੰਨੇ ਲੋਕਾਂ ਦੇ ਪਰਚੇ ਕੀਤੇ ਗਏ ਨੇ?
ਪੰਜ ਜਣੇ ਤੇ।
ਠੀਕ ਹੈ ਜੀ, ਥੋੜ੍ਹਾ ਦੱਸ ਦਿਓ ਪਲੀਜ਼ ਕਾਈਂਡਲੀ, ਕਿਉਂਕਿ ਚਾਰ ਘੰਟੇ ਤੋਂ ਲੈ ਕੇ ਪੰਜ ਘੰਟੇ ਅਸੀਂ ਇੰਤਜ਼ਾਰ ਕਰ ਰਹੇ ਹਾਂ ਤੁਹਾਡਾ।
ਮੈਂ ਕੁਛ ਨਹੀਂ ਹਲੇ, ਮੈਂ ਬਿਆਨ ਲੈ ਕੇ ਆਇਆ, ਕੁਛ ਨਹੀਂ ਕਰ ਰਹੇ ਤੇ ਯਾਰ ਅਸੀਂ ਬਿਆਨ
ਤੁਸੀਂ ਕਹਿ ਤੁਸੀਂ ਮੇਰੀ ਗੱਲ ਸੁਣੋ ਨਾ, ਤੁਸੀਂ ਦੱਸ ਦਿਓ, ਤੁਸੀਂ ਕਹਿ ਰਹੇ ਹੋ ਤੁਸੀਂ ਕਹਿ ਰਹੇ ਹੋ ਕਿ ਆਈਓ ਨੂੰ ਕੱਢ ਦਿੱਤਾ ਜਾਵੇ ਵਿੱਚ, ਜਿਸ ਮੁੰਡੇ ਨੇ ਵੋਟ ਵੱਢਿਆ ਉਹਨੂੰ ਬਾਹਰ ਕੱਢ ਦਿੱਤਾ ਜਾਵੇ।
ਸਾਡੇ ਅਫਸਰਾਂ ਕੋਲ ਜਾ ਕੇ ਕਰੋ।
ਤੁਸੀਂ ਇਹਦੇ ਤੇ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਫੇਵਰ ਲੈ ਰਹੇ ਹੋ ਜੀ ਤੁਸੀਂ?
ਕੌਣ ਕਹਿ ਰਿਹਾ? ਕਿਸੇ ਨੇ ਨਹੀਂ ਕੋਈ ਕਿਹਾ, ਕਿਸੇ ਨੇ ਨਹੀਂ ਕਿਹਾ।
ਹਾਂ, ਸਾਨੂੰ ਆਪ ਫੈਮਿਲੀ ਕਹਿ ਰਹੀ ਹੈ ਜੀ ਸਾਨੂੰ ਕੀ ਉਹ ਕਹਿ।
ਜਿਹੜੀ ਫੈਮਿਲੀ ਰਹਿ ਰਹੀ ਉਹਨੂੰ ਪੁੱਛੋ, ਸਾਡਾ ਫੈਮਿਲੀ ਨਾਲ ਮੈਟਰ ਨਹੀਂ।
ਫਿਰ ਤੁਸੀਂ ਦੱਸੋ ਸਹੀ ਕੀ ਕਾਰਵਾਈ, ਤੁਸੀਂ ਕੀ ਕਾਰਵਾਈ ਕੀਤੀ ਗਈ ਜੀ ਤੁਹਾਡੇ ਵੱਲੋਂ?
ਕੁਛ ਨਹੀਂ, ਹਲੇ ਬਿਆਨ ਲਏ, ਬਾ- ਬਾਅਦ ਚ ਜਾ ਕੇ ਪਰਚਾ
ਕਿਹਾ ਜਾ ਰਿਹਾ ਕਿ
ਬਾਅਦ ਚ
ਦਰਜ ਕਰਾਂਗੇ।
ਜਿਹਨੇ ਗੁੱਟ ਵੱਢਿਆ ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਾਰਵਾਈ ਹੋਏਗੀ ਜੀ? ਕੋਸ਼ਿਸ਼ ਕੀਤੀ ਕੀਤੀ ਜਾ ਰਹੀ ਹੈ ਜੀ, ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੁਹਾਨੂੰ ਪਤਾ ਵੀ ਇਹਨੂੰ ਕੱਢਣ ਦੀ ਕੋਸ਼ਿਸ਼ ਆ।
ਹਾਂਜੀ ਬਿਲਕੁਲ, ਸਾਨੂੰ ਸਾਨੂੰ ਬਾਈਟ ਹੈ ਜੀ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਤੁਸੀਂ ਦੱਸੋ ਨਾ ਕਾਰਵਾਈ ਕੀ ਕਰ ਰਹੇ ਹੋ ਸਰ? ਤੁਸੀਂ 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 ਆਈਓ ਹੋ, ਤੁਸੀਂ ਆਈਓ ਹੋ, ਤੁਸੀਂ ਥੋੜੀ ਦੱਸ ਦਿਓ।
ਦੱਸ ਦੋ ਨਾ ਹੁਣ।
ਇਸੇ ਕਰਕੇ ਕਹਿ ਰਹੇ ਕਿ ਬਰੀਫ ਕਰ ਦਿਓ ਥੋੜਾ ਜਿਹਾ ਕਾਈਂਡਲੀ।
ਮੈਂ ਤੁਹਾਨੂੰ ਕਹਿ ਰਿਹਾ, ਇੱਕ ਮਿੰਟ, ਮੇਰੀ ਬ- ਮੇਰੀ ਪਹਿਲਾਂ ਗੱਲ ਸੁਣ ਲਓ।
ਮੇਰੀ ਗੱਲ ਸੁਣੋ ਸਤਪਾਲ ਜੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ
ਹਾਲੇ ਇਹਦੇ ਉੱਤੇ ਮੈਂ ਕੁਛ ਨਹੀਂ ਕਮੈਂਟ ਕਰਨਾ, ਠੀਕ ਹੈ?
ਜੀ। ਜੀ
ਜੋ ਬਣਦੀ ਕਾਰਵਾਈ ਪਰਚਾ ਦਰਜ ਕਰਾਂਗੇ, ਫੇਰ ਬਾਅਦ ਦੇ ਵਿੱਚ ਵੇਖਿਓ ਵੀ ਉਹਨੂੰ ਕੱਢਿਆ ਬਾਹਰ ਕਿ ਜਾਂ ਅੰਦਰ ਹੈ।
ਕਿੰਨੇ ਜਾਣੇ ਕਿੰਨੇ ਜਾਣੇ ਬੱਚੇ?
ਜੀ ਪਰਚਾ ਕਿੰਨੇ ਜਾਣੇ ਨੇ ਇਹ ਇਹਨਾਂ ਨੂੰ ਦੱਸ ਦਿਓ, ਕਿੰਨੇ ਜਾਣੇ ਨੇ, ਬੰਦੇ ਕਿੰਨੇ ਨੇ ਆ ਤੇ ਦੱਸ ਦਿਓ ਸਰ।
ਉਹ ਦੱਸਦੇ ਹੀ ਯਾਰ ਕੀ, ਮੈਂ ਨਹੀਂ ਦੱਸਣਾ।
ਸਰ ਥੋੜਾ ਦੱਸ ਦਿਓ ਨਾ ਪਲੀਜ਼ ਸਰ।
ਨਹੀਂ, ਉਹ ਨਹੀਂ ਯਾਰ, ਸੌਰੀ ਯਾਰ,
ਨਹੀਂ ਸਰ, ਦੱਸ ਦਿਓ ਪਲੀਜ਼ ਕਿੰਨੇ ਕੁ ਬੰਦੇ ਨੇ ਥੋੜਾ ਜਿਹਾ, ਕਿਉਂਕਿ ਕਲੀਅਰ ਹੋ ਜਾਂਦਾ ਜੀ। ਥੋੜਾ ਜਿਹਾ ਦੱਸ ਦਿਓ ਤੁਸੀਂ। ਪਹਿਲੀ ਗੱਲ ਤਾਂ ਮਾਈਕ ਨੂੰ ਹਿੱਟ ਨਾ ਕਰੋ, ਠੀਕ ਹੈ ਜੀ? ਤੁਹਾਨੂੰ ਤੁਸੀਂ ਕਰ ਰਹੇ ਹੋ, ਤੁਸੀਂ ਅਸੀਂ ਇਸੇ ਕਰਕੇ ਕਹਿ ਰਹੇ ਜੀ ਥੋੜਾ ਦੱਸ ਦਿਓ ਜੀ।
ਮੈਂ ਹਿੱਟ ਨਹੀਂ ਕਰ ਰਿਹਾ, ਤੁਸੀਂ ਆਪ ਜਾਣ ਕੇ ਮੂੰਹ ਨੂੰ ਅੱਗੇ ਨਹੀਂ ਯਾਰ, ਪਿੱਛੇ ਕਰੋ। ਨਹੀਂ, ਮੈਂ ਨਹੀਂ ਕੁਛ ਵੀ, ਮੈਂ ਨੋ ਕਮੈਂਟ।
ਤੁਸੀਂ ਪੰਜ ਘੰਟੇ ਲੱਗਦਾ ਤੁਸੀਂ
ਤੁਸੀਂ ਮੀਡੀਆ ਨੂੰ ਕੁਝ ਨਹੀਂ ਦੱਸ ਰਹੇ, ਕੀ ਗੱਲ ਹੈ ਜੀ?
ਉਹ ਯਾਰ ਮੈਂ ਤਾਂ ਕੇਗਾ ਦਾ ਮਾਰਦਾ ਤੇਰੇ।
ਬਿਲਕੁਲ ਜਿਹੜੀ ਆ ਉਹ ਬਿਲਕੁਲ ਰਵੱਈਆ ਜਿਹੜਾ ਗਲਤ ਉਹਨਾਂ ਦਾ ਨਜ਼ਰ ਆ ਰਿਹਾ ਹੈ ਔਰ ਖਾਸ ਤੌਰ ਤੇ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਮੁੱਖ ਦੋਸ਼ੀ ਨੂੰ ਬਾਹਰ ਕੱਢਣ ਦੀ ਗੱਲ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਸਰ ਕਿੰਨੇ
ਔਰ ਮੀਡੀਆ ਨੂੰ
ਇੱਕ ਮਿੰਟ,
ਬੰਦੇ ਨੇ?
ਧੱਕੇ ਮਾਰੇ ਯਾਰ, ਧੱਕੇ ਕਿਉਂ ਮਾਰ ਰਹੇ ਹੋ?
ਇੱਕ ਮਿੰਟ, ਇਹ ਬੰਦ ਕਰਕੇ ਨਾ, ਇੱਕ ਮਿੰਟ, ਇਹ ਬੰਦ ਕਰਕੇ ਫੇਰ ਮੇਰੇ ਨਾਲ ਗੱਲ ਕਰੋ।
ਮੀਡੀਆ ਨੂੰ ਧੱਕੇ ਮਾਰੇ।
ਹਾਂਜੀ, ਇੱਕ ਮਿੰਟ ਯਾਰ, ਬੰਦ ਕਰਿਓ।
ਇੱਕ ਮਿੰਟ, ਬੰਦ ਲਿਖਾਏ ਆ, ਉਹਦੇ ਆਧਾਰ ਤੇ ਹੀ ਪਰਚਾ ਦਰਜ ਕੀਤਾ ਜਾਊਗਾ।
ਬਸ ਤੁਹਾਨੂੰ ਇਹੀ ਕਹਿਣ ਸਰ, ਉਹ ਦੇਖੋ ਤੁਹਾਡਾ, ਤੁਸੀਂ ਆਈ ਹੋ, ਤੁਸੀਂ ਬੋਲ ਸਕਦੇ ਹੋ ਹਨਾ।
ਨਹੀਂ ਜੀ, ਨਹੀਂ ਜੀ, ਮੈਂ ਹੁਣ
ਤੁਸੀਂ ਸਕਦੇ ਹੋ ਕਿ ਖੁਦ ਸਰਪੰਚ ਦੇ ਨਾਲ ਜਿਹੜੇ ਸੀਗੇ ਮਿਲਣ ਵਾਸਤੇ ਇੱਥੇ ਪਹੁੰਚੇ ਸਨ। ਇਹ ਉਹੀ ਸ਼ਖਸ ਆ ਜਿਹੜਾ ਜਿਹੜਾ ਸੀਗਾ ਨਾਲ ਇਹਨਾਂ ਦੇ ਨਾਲ ਕੰਪਰੋਮਾਈਜ਼ ਕਰਵਾਉਣ ਵਾਸਤੇ ਪਹੁੰਚਿਆ ਸੀਗਾ।
ਚੱਲ ਠੀਕ ਆ ਭਾਈ।